ਪੰਜਾਬ ਦੀ ਇੱਕੋ ਇੱਕ ਅਕੈਡਮੀ ਹੈ ਜਿੱਥੇ ਕੋਈ ਖਰਚਾ ਨਹੀਂਗਾ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਇੱਥੇ ਨਵੇਂ ਖਿਡਾਰੀਆਂ ਨੂੰ ਬਹੁਤ ਵੱਡਾ ਪਲੇਟਫਾਰਮ ਮਿਲਦਾ ਹੈ ਔਰ ਪੰਜਾਬ ਵਿੱਚ ਅਕੈਡਮੀਆਂ ਬਹੁਤ ਨੇ, ਪਰ ਜਿਹੜੀ ਘਰਿਆਲੇ ਦੀ ਧਰਤੀ ਹੈ, ਇੱਥੇ ਸਾਰੇ ਖਿਡਾਰੀਆਂ ਦੀ ਖੁਰਾਕ ਫ੍ਰੀ ਹੈ, ਰਹਿਣ ਬਹਿਣ ਦਾ ਪ੍ਰਬੰਧ ਫ੍ਰੀ ਹੈ, ਕੋਚਿੰਗ ਫ੍ਰੀ ਹੈ ਤੇ ਮਹਾਂਪੁਰਸ਼ਾਂ ਦੇ ਆਸ਼ੀਰਵਾਦ ਜਿਹੜੇ ਬਹੁਤ ਵੱਡੇ ਨੇ। ਅੱਜ ਦਾ ਇਹ ਕਬੱਡੀ ਕੱਪ ਮਹਾਂਪੁਰਸ਼ ਬਾਬਾ ਅਵਤਾਰ ਸਿੰਘ ਜੀ ਸਿੰਘ ਸਾਹਿਬਾਨ ਆਪਣੇ ਮੁਬਾਰਕ ਹੱਥਾਂ ਨਾਲ ਆ ਰੰਗ ਬਰੰਗੇ ਗੁਬਾਰੇ ਛੱਡ ਅਸਮਾਨ ਨੂੰ ਛੂਹਣਗੇ ਤੇ ਅੱਜ ਦਾ ਕਬੱਡੀ ਕੱਪ ਵੀ ਅਸਮਾਨ ਨੂੰ ਛੂਵੇਗਾ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਦੁਨੀਆ ਦੇ ਚੋਟੀ ਚੋਟੀ ਦੇ ਮੱਲ ਮੈਦਾਨ ਦੇ ਵਿੱਚ ਆਏ ਆ। ਇੱਕ ਇਧਰਲੀ ਸਾਈਡ ਤੋਂ ਪਾਉਣ ਵਾਲੀ ਇੱਕ ਘਰਿਆਲੇ ਦੀ ਧਰਤੀ ਹੈ, ਦੁਨੀਆ ਦੇ ਸਟਾਰ ਪੁੱਜ ਰਹੇ ਆ। ਮਹਾਂਪੁਰਸ਼ ਆਪਣੇ ਮੁਬਾਰਕ ਹੱਥਾਂ ਦੇ ਨਾਲ ਅੱਜ ਦੇ ਇਸ ਕਬੱਡੀ ਕੱਪ ਦਾ ਉਦਘਾਟਨ ਕਰ ਰਿਹਾ, ਰੀਬਨ ਕੱਟ ਜਿਹੜੀ ਰਸਮ ਅਦਾ ਕਰ ਰਿਹਾ ਔਰ ਨਾਲ ਸਾਡੇ ਸੰਤਾਂ ਮਹਾਂਪੁਰਸ਼ਾਂ ਦੀ ਬਹੁਤ ਵੱਡੀ ਹਾਜ਼ਰੀ। ਪੰਜਾਬ ਲਾਈਵ ਨੰਬਰ ਇੱਕ ਅੱਜ ਪੂਰੀ ਦੁਨੀਆ ਦੇ ਵਿੱਚ ਦਿਖਾਵੇਗੀ ਪੰਜਾਬ ਦੀ ਇੱਕੋ ਇੱਕ ਅਕੈਡਮੀ ਹੈ ਜਿੱਥੇ ਕੋਈ ਖਰਚਾ ਨਹੀਂਗਾ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਇੱਥੇ ਨਵੇਂ ਖਿਡਾਰੀਆਂ ਨੂੰ ਬਹੁਤ ਵੱਡਾ ਪਲੇਟਫਾਰਮ ਮਿਲਦਾ ਹੈ ਔਰ ਪੰਜਾਬ ਵਿੱਚ ਅਕੈਡਮੀਆਂ ਬਹੁਤ ਨੇ, ਪਰ ਜਿਹੜੀ ਘਰਿਆਲੇ ਦੀ ਧਰਤੀ ਹੈ, ਇੱਥੇ ਸਾਰੇ ਖਿਡਾਰੀਆਂ ਦੀ ਖੁਰਾਕ ਫ੍ਰੀ ਹੈ, ਰਹਿਣ ਬਹਿਣ ਦਾ ਪ੍ਰਬੰਧ ਫ੍ਰੀ ਹੈ, ਕੋਚਿੰਗ ਫ੍ਰੀ ਹੈ ਤੇ ਮਹਾਂਪੁਰਸ਼ਾਂ ਦੇ ਆਸ਼ੀਰਵਾਦ ਜਿਹੜੇ ਬਹੁਤ ਵੱਡੇ ਨੇ। ਅੱਜ ਦਾ ਇਹ ਕਬੱਡੀ ਕੱਪ ਮਹਾਂਪੁਰਸ਼ ਬਾਬਾ ਅਵਤਾਰ ਸਿੰਘ ਜੀ ਸਿੰਘ ਸਾਹਿਬਾਨ ਆਪਣੇ ਮੁਬਾਰਕ ਹੱਥਾਂ ਨਾਲ ਆ ਰੰਗ ਬਰੰਗੇ ਗੁਬਾਰੇ ਛੱਡ ਅਸਮਾਨ ਨੂੰ ਛੂਹਣਗੇ ਤੇ ਅੱਜ ਦਾ ਕਬੱਡੀ ਕੱਪ ਵੀ ਅਸਮਾਨ ਨੂੰ ਛੂਵੇਗਾ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਦੁਨੀਆ ਦੇ ਚੋਟੀ ਚੋਟੀ ਦੇ ਮੱਲ ਮੈਦਾਨ ਦੇ ਵਿੱਚ ਆਏ ਆ। ਇੱਕ ਇਧਰਲੀ ਸਾਈਡ ਤੋਂ ਖਿਡਾਰੀ ਜਦੋਂ ਗਰਾਊਂਡ ਦੇ ਵਿੱਚ ਐਂਟਰ ਹੋਇਆ ਤੇ ਲੋਕਾਂ ਨੇ ਤਾੜੀਆਂ ਮਾਰੀਆਂ। ਇੱਕ ਵਾਰੀ ਫੇਰ ਤਾੜੀਆਂ ਮਾਰ ਕੇ ਦੱਸੋ, ਤਾੜੀਆਂ ਕਿਹਦੇ ਲਈ ਵੱਜੀਆਂ ਸੀ ਮੇਰੇ ਵੀਰੋ? ਉਹ ਤਾੜੀਆਂ ਖੇਡ ਕਬੱਡੀ ਦੇ ਨਵਾਬ ਸੁਰ ਸਿੰਘ ਅੰਬੇ ਲਈ ਵੱਜੀਆਂ। ਇੱਕ ਵਾਰੀ ਫੇਰ ਤਾੜੀ ਮਾਰੋ ਮੇਰੇ ਵੀਰੋ। ਜਮਰੇੜੀ ਦੇ ਵਿੱਚ ਅੰਬਿਆ ਲਗਾਤਾਰ ਅੱਠ ਕਬੱਡੀਆਂ ਪਾਉਣ ਦਾ ਮੌਕਾ, ਅੱਠੇ ਕਬੱਡੀਆਂ ਪਾ ਕੇ ਨੁਗਰੇ ਘੋੜੇ ਦਾ ਜੇਤੂ ਬਣਿਆ, ਉਹ ਖਿਡਾਰੀ ਮੈਦਾਨ ਦੇ ਵਿੱਚ ਆ ਗਿਆ। ਮਾਨ ਹੈ ਮਾਝੇ ਦੀ ਧਰਤੀ ਨੂੰ। ਉਧਰ ਮੈਂ ਦੇਖਦਾ ਵੀ ਬਲੇਰਾ ਵਾਲਾ ਸੀਤਾ ਆਇਆ ਹੋਇਆ ਤੇ ਨਾਲ ਨਵੇਂ ਪਿੰਡੀਆ ਮਨਜੀਤ ਆ, ਉਹ ਕਾਲੇ ਰੰਗ ਦੀ ਕਰੇਟਾ ਗੱਡੀ ਅੱਜ ਸਨਮਾਨ ਦੇ ਵਿੱਚ ਦਿੱਤੀ ਜਾਣੀ ਹੈ। ਮੈਂ ਸਰਦਾਰ ਜੰਗੀਰ ਸਿੰਘ ਜੀ ਕਮਾਂਡਰ ਸਾਹਿਬ ਜੀ ਦਾ, ਉਧਰ ਬਾਬਾ ਬਲਕਾਰ ਸਿੰਘ ਜੀ ਹਨੂਮਾਨਗੜ੍ਹ ਤੋਂ ਵਿਸ਼ੇਸ਼ ਤੌਰ ਤੇ ਪੁੱਜੇ, ਬਾਬਾ ਮਨਜੀਤ ਸਿੰਘ ਜੀ ਸਾਡੇ ਸਤਿਕਾਰਯੋਗ ਨੇ, ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ।